ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਸ ਸਮੇਂ ਜਿਹੜਾ ਹੈਗਾ ਅਕਤੂਬਰ ਦਸ ਅਕਤੂਬਰ ਦੋ ਹਜ਼ਾਰ ਪੱਚੀ ਹੋ ਚੁੱਕਾ ਹੈ, ਤਾਂ ਝੋਨੇ ਕੁਝ ਕਿਸਾਨਾਂ ਨੇ ਵੱਢ ਲਏ ਆ, ਕੁਝ ਵੱਢਣ ਜਾ ਰਹੇ ਹੈ, ਕੁਝ ਆਉਣ ਵਾਲੇ ਦਿਨਾਂ 'ਚ ਵੱਢੇ ਜਾਣੇ। ਪਹਿਲੀ ਗੱਲ ਜਿਹੜੀ ਹੈਗੀ ਹੈ ਉਹ ਤਾਂ ਇਹ ਹੈਗੀ ਹੈ ਕਿ ਭਾਈ ਝੋਨੇ ਦਾ ਬੀਜ ਆਪਦਾ ਝਾੜ ਕੇ ਰੱਖਣਾ, ਇਹ ਤੁਸੀਂ ਅਸੀਂ ਪੱਕਾ ਕਰ ਲੈਣਾ। ਕੇਵਲ ਹਾਈਬ੍ਰਿਡ ਝੋਨੇ ਦਾ ਬੀਜ ਨਹੀਂ ਰੱਖਿਆ ਜਾਂਦਾ, ਬਾਕੀ ਸਾਰੇ ਝੋਨਿਆਂ ਦੇ ਤੁਸੀਂ ਬੀਜ ਰੱਖ ਸਕਦੇ ਹੋ। ਆਪਦਾ ਝਾੜ ਕੇ ਉਹ 'ਤੇ ਬੀਜ ਦੇ ਉੱਤੇ ਟੈਗ ਲਾ ਕੇ ਉਹ ਰੱਖਣਾ, ਇਹ ਧਿਆਨ ਕਰਨਾ। ਤਾਂ ਇਸ ਪਾਸੇ ਤੁਹਾਨੂੰ ਰੱਖਣਾ ਹੀ ਪਏਗਾ ਧਿਆਨ, ਕਿਉਂਕਿ ਐਤਕੀਂ bunt, ਹਲਦੀ ਰੋਗ ਇਹ ਬਹੁਤ ਦਿੱਕਤ ਹੈ। ਆਪਾਂ ਬੀਜ ਘਰ ਦਾ ਬਣਾਵਾਂਗੇ। ਅਗਲਾ ਸੀਜ਼ਨ ਜਿਹੜਾ ਕਣਕ ਦਾ ਸ਼ੁਰੂ ਹੋਣ ਲੱਗਾ ਹੈ, ਕਣਕ ਦੇ ਵਿੱਚ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਦੱਸਣਾ ਚਾਹਾਂਗਾ ਕਿ ਕਿਸੇ ਇੱਕ ਕਿਸਮ ਦੇ ਮਗਰ ਨਾ ਭੱਜੋ। ਇਹ ਬੇਨਤੀ ਹੈ ਕਿ ਇੱਕ ਕਿਸਮ ਦੇ ਮਗਰ ਜੇ ਤੁਸੀਂ ਭੱਜੋਗੇ ਤਾਂ ਉਹ ਕਿਸਮ ਕਈ ਵਾਰ ਧੋਖਾ ਦੇ ਜਾਂਦੀ ਹੈ। ਹੁਣ ਪਿਛਲੀ ਵਾਰੀ ਕੀ ਹੋਇਆ, ਇੱਕ ਸੌ ਸਤਾਸੀ ਦੇ ਵਿੱਚ, ਦੋ ਸੌ ਬਾਈ ਦੇ ਵਿੱਚ, ਇਹ ਇੱਥੋਂ ਤੱਕ ਕਿ ਕੁਝ ਕੇਸਾਂ 'ਚ ਤਿੰਨ ਸੌ ਸਤਾਈ ਦੇ ਵਿੱਚ ਤੇ ਇੱਕ ਦੋ ਥਾਵਾਂ ਤੇ ਮੈਨੂੰ ਅੱਠ ਸੌ ਬਹੱਤਰ ਦੇ ਵਿੱਚ ਵੀ ਜਿਹੜੀ ਹੈਗੀ ਹੈ ਇਹ ਇਹ karnal bunt ਆ ਗਿਆ ਸੀ, ਦਾਣੇ ਦੇ ਵਿੱਚੋਂ ਕਾਲਾ ਜਿਹਾ ਸੁਰਮਾ ਜਿਹਾ ਨਿਕਲਦਾ ਸੀਗਾ। ਕਿਸਾਨਾਂ ਦੀ ਕਣਕ ਨਹੀਂ ਵਿਕੀ, ਬਹੁਤ ਜ਼ਿਆਦਾ ਉਹ 'ਚ ਕਿਸਾਨਾਂ ਦਾ ਨੁਕਸਾਨ ਹੋਇਆ। ਇਹਦੇ ਕਰਕੇ ਭਾਈ ਪਹਿਲੀ ਗੱਲ ਤਾਂ ਤੁਸੀਂ ਆਪਦੇ ਡਰਮ ਚੈੱਕ ਕਰੋ। ਡਰਮ ਚੈੱਕ ਕਰਕੇ ਜੇ ਤੁਹਾਨੂੰ ਲੱਗਦਾ ਹੈ ਕਿ ਮੇਰੇ ਡਰਮ ਦੇ ਵਿੱਚ karnal bunt ਵਾਲੇ ਬੀਜ ਹੈਗੇ ਤਾਂ ਬੀਜ ਨਹੀਂ ਬੀਜਣਾ, ਤੇ ਹੁਣੇ ਤੋਂ ਹੀ ਆਪਦੇ ਰਿਸ਼ਤੇਦਾਰਾਂ ਦੇ ਨਾਲ ਬੀਜ ਵਟਾ ਲਓ ਜਿੱਥੇ ਕਿ ਬੀਜ ਜਿਹੜਾ karnal bunt ਬਿਮਾਰੀ ਤੋਂ ਰਹਿਤ ਹੋਵੇ। ਜੇਕਰ ਰਿਸ਼ਤੇਦਾਰਾਂ ਕੋਲੇ ਬੀਜ ਹੈ ਨਹੀਂਗਾ, ਦੋਸਤਾਂ ਕੋਲੇ ਹੈ ਨਹੀਂ, ਤਾਂ ਫਿਰ ਸਾਨੂੰ ਬਾਜ਼ਾਰ ਵਾਲੇ ਪਾਸੇ ਆਉਣਾ ਪਏਗਾ। ਬਾਜ਼ਾਰ ਦੇ ਵਿੱਚੋਂ ਸਾਨੂੰ ਜਾਂ ਯੂਨੀਵਰਸਿਟੀ ਤੋਂ ਜਾਂ ਬਾਜ਼ਾਰ ਤੋਂ ਵੀ ਲੈਣਾ ਪਵੇਗਾ। ਇੱਕ ਗੱਲ। ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਆਪਦਾ ਸਾਰਾ ਏਰੀਆ ਦੋ ਤੋਂ ਤਿੰਨ ਕਿਸਮਾਂ ਦੇ ਵਿੱਚ ਵੰਡੋ। ਹੁਣ ਬਹੁਤੀ ਵਾਰੀ ਆਪੇ ਸੋਚਦੇ ਹਾਂ ਕਿ ਯਾਰ ਪਿਛਲੇ ਸਾਲ ਮੈਂ ਫਲਾਨੀ ਵੈਰਾਈਟੀ ਲਾਈ ਸੀਗੀ ਤੇ ਐਤਕੀ ਜਿਹੜਾ ਹੈਗਾ ਉਹੀ ਵੈਰਾਈਟੀ ਲਾਣਾ, ਠੀਕ ਹੈ। ਬਹੁਤੀ ਵਾਰੀ ਅਸੀਂ ਸੋਚਦੇ ਹਾਂ ਕਿ ਫਲਾਨੀ ਵੈਰਾਈਟੀ ਨਵੀਂ ਆਈ ਹੈ, ਮੈਂ ਇਹੀ ਵੈਰਾਈਟੀ ਲਾ ਲੈਣਾ, ਜ਼ਿਆਦਾ ਏਰੀਆ ਲਾ ਲੈਣਾ। ਦੇਖੋ ਝਾੜ ਬਹੁਤ ਵਧੀਆ ਹੁੰਦੇ ਹੈ, ਲੇਕਿਨ ਤੁਹਾਡੇ ਖੇਤ 'ਚ ਕਿਹੜੀ ਕਿਸਮ ਕਾਮਯਾਬ ਹੋਣੀ ਹੈ, ਕਿਹੜੀ ਨਹੀਂ ਕਾਮਯਾਬ ਹੋਣੀ, ਇਹ ਤਾਂ ਜਿਹੜਾ ਹੈਗਾ ਮੌਕਾ ਹੀ ਦੱਸੇਗਾ ਨਾ। ਇਹਦੇ ਕਰਕੇ ਜਿਹੜੀਆਂ ਕਿਸਮਾਂ ਤੁਸੀਂ ਆਪਦੇ ਖੇਤ 'ਚ ਪਹਿਲਾਂ ਲਾ ਰਹੇ ਹੋ, ਜਿਹੜੀਆਂ ਕਿਸਮਾਂ ਤੁਹਾਡੇ ਪਿੰਡ 'ਚ ਲੱਗ ਰਹੀਆਂ, ਜਿੰਨਾ ਕਿਸਮਾਂ ਦਾ ਤੁਹਾਨੂੰ ਤਜਰਬਾ ਹੈ, ਉਹਨਾਂ ਕਿਸਮਾਂ ਦੇ ਹੇਠ ਤੁਸੀਂ ਜਿਹੜਾ ਹੈਗਾ ਆਪਣਾ ਰਕਬਾ ਵੱਧ ਰੱਖੋਗੇ। ਜਿਹੜੀਆਂ ਨਵੀਆਂ ਕਿਸਮਾਂ ਉਹਨਾਂ ਦੇ ਹੇਠ ਰਕਬਾ ਘੱਟ ਰੱਖੋਗੇ। ਭਾਵੇਂ ਮੈਂ ਕੁਛ ਕਹੀ ਜਾਵਾਂ ਤੇ ਭਾਵੇਂ ਕੋਈ ਆ ਕੇ ਸੋਸ਼ਲ ਮੀਡੀਆ ਤੇ ਹੋਰ ਕੋਈ ਕਹੀ ਜਾਵੇ, ਕਿਸੇ ਦੀ ਗੱਲ ਨਹੀਂ ਮੰਨਣੀ। ਤੁਸੀਂ ਟਰਾਇਲ ਜ਼ਰੂਰ ਕਰਨੇ ਹੈ। ਮੁੱਖ ਏਰੀਆ ਜਿਹੜਾ ਹੈਗਾ ਤੁਸੀਂ ਜਿਹੜੀਆਂ ਕਿਸਮਾਂ ਦੇ ਤੁਹਾਨੂੰ ਜਿਹੜਾ ਹੈਗਾ ਤਜਰਬਾ ਹੈਗਾ ਉਹਨਾਂ ਕਿਸਮਾਂ ਦੇ ਉੱਤੇ ਹੀ ਤੁਸੀਂ ਰਹਿਣਾ, ਇਹ ਚੀਜ਼ ਦਾ ਧਿਆਨ ਰੱਖਣਾ। ਹਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਪੀਬੀ ਡੋਜ ਅੱਠ ਸੌ ਬਹੱਤਰ ਕਿਸਮ ਆਈ ਹੈ, ਕ੍ਰਿਸ਼ੀ ਵਿਗਿਆਨ ਕੇਂਦਰ 'ਚ ਬੀਜ ਮਿਲ ਰਿਹਾ, ਉਹ ਤੁਸੀਂ ਲੈ ਸਕਦੇ ਹੋ। ਇੱਕ ਵੀਰ ਦਾ ਸਵਾਲ ਆਇਆ ਸੀਗਾ ਕਿ ਅੱਠ ਸੌ ਬਹੱਤਰ ਦਾ ਬਾਜ਼ਾਰ 'ਚ ਵੀ ਮਿਲ ਜਾਂਦਾ, ਕੀ ਉਹ ਅਸਲੀ ਹੈ? ਦੋਸਤੋ, ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਪਿਛਲੇ ਸਾਲ ਹੀ ਕੁਝ ਪ੍ਰਾਈਵੇਟ ਪਾਰਟੀਆਂ ਦੇ ਨਾਲ ਐਮ ਓ you sign ਕੀਤਾ ਸੀ। ਐਮ ਓ you sign ਕਰਕੇ ਪ੍ਰਾਈਵੇਟ ਪਾਰਟੀਆਂ ਨੂੰ ਬੀਜ ਪੈਦਾ ਕਰਨ ਵਾਸਤੇ ਦਿੱਤਾ ਸੀਗਾ।
ਤਾਂ ਕਈ ਸਾਰੇ ਬਾਜ਼ਾਰ ਦੇ ਵਿੱਚ ਫਰਮਾਂ ਨੇ ਜਿਨ੍ਹਾਂ ਦੇ ਨਾਲ ਐਮ ਓ you sign ਹੋਇਆ ਤੇ ਉਹ ਫਰਮਾਂ ਇਸ ਸਾਲ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈਗਾ ਬਿੱਲ ਦੇ ਉੱਤੇ ਅੱਠ ਸੌ ਬਹੱਤਰ ਦਾ ਵੀ ਦੇਣਗੀਆਂ, ਤਾਂ ਲੈ ਲੈਣਾ ਚਾਹੀਦਾ, ਕੋਈ ਦਿੱਕਤ ਨਹੀਂ ਹੈਗੀ। ਜੋ ਕਿ ਬਿੱਲ ਤੇ ਪੱਕਾ ਬਿੱਲ ਦੇ ਕੇ ਦੇ ਰਿਹਾ ਹੈ ਤਾਂ ਉਹਦੇ 'ਚ ਮੇਰੇ ਖਿਆਲ ਕੋਈ ਗੱਲ ਨਹੀਂ। ਪਰੰਤੂ ਜਿਹੜਾ ਇੱਕ ਆਹ ਕੰਮ ਹੈਗਾ ਕਿ ਆ ਜਾ ਮੇਰੇ ਕੋਲੋਂ, ਆ ਜਾ ਬੋਰੀ 'ਚ ਬੰਦ ਕਰਕੇ ਅੰਦਰੋਂ ਲੈ ਜਾ ਤੇ ਆਹ ਰੇਟ ਲੈ ਲਾ, ਉਹ ਗਲਤ ਹੈ। ਹਾਂ, ਜੇ ਕੋਈ ਕਿਸਾਨ ਤੁਹਾਨੂੰ ਬੀ ਕਣਕ ਵੱਟੇ ਵਟਾ ਕੇ ਦਿੰਦਾ ਤਾਂ ਸਹੀ ਹੈ, ਉਹ ਤਾਂ ਆਪਾਂ ਕਰਦੇ ਹੀ ਕਰਦੇ ਹਾਂ। ਹੁਣ ਮੇਰੇ ਨਾਲ ਹਰ ਸਾਲ ਕਿਸਾਨ ਵੀ ਕਣਕ ਵੱਟੇ ਕਣਕ ਵਟਾ ਕੇ ਲੈ ਕੇ ਜਾਂਦੇ ਆ, ਉਹ 'ਚ ਕੋਈ ਦਿੱਕਤ ਨਹੀਂ। ਪਰੰਤੂ ਜੇਕਰ ਕੋਈ ਜਿਹੜਾ ਰੇਟ ਲਾਉਣਾ ਬੀ ਵਾਲਾ ਤੇ ਦੇਣਾ ਅੰਦਰੋਂ ਡਰਮ ਚੋਂ ਕੱਢ ਕੇ, ਤਾਂ ਉਹ ਗੱਲ ਸਹੀ ਨਹੀਂ ਹੈਗੀ, ਉਹਨਾਂ ਲੋਕਾਂ ਤੋਂ ਬਚ ਕੇ ਰਹੋ। ਜੋ ਇਹ ਚੀਜ਼ ਦਾ ਧਿਆਨ ਤੁਸੀਂ ਰੱਖਣਾ। ਜਿੰਨੇ ਮੇਰੇ ਡੀਲਰ ਭਰਾ ਵੀਡੀਓ ਦੇਖ ਰਹੇ ਆ ਤੇ ਜਿੰਨੇ ਮੇਰੇ ਕਿਸਾਨ ਭਰਾ ਵੀਡੀਓ ਦੇਖ ਰਹੇ ਹੋ, ਉਹ ਇੱਕ ਚੀਜ਼ ਵਾਲੇ ਪਾਸੇ ਧਿਆਨ ਕਰਨ। karnal bunt ਇੱਕ ਵੱਡੀ ਸਮੱਸਿਆ ਪਿਛਲੇ ਸਾਲ ਬਣਿਆ, ਠੀਕ ਹੈ, ਤੇ ਇਸ ਸਾਲ ਜੇਕਰ ਨਿਸਾਰੇ ਦੇ ਸਮੇਂ, ਕਣਕ ਦੇ ਨਿਸਾਰੇ ਸਮੇਂ ਮੀਂਹ ਪੈ ਜਾਂਦਾ ਹੈ ਤੇ karnal bunt ਫੇਰ ਇੱਕ ਸਮੱਸਿਆ ਬਣ ਸਕਦਾ ਹੈ। ਇਹਦੇ ਕਰਕੇ ਤੁਸੀਂ ਆਪਣੇ ਜ਼ਿਮੀਂਦਾਰ ਨੂੰ ਬਚਾਉਣ ਵਾਸਤੇ ਆਮ ਕੋਈ ਦਵਾਈ ਬੀਜ ਟ੍ਰੀਟਮੈਂਟ ਵਾਸਤੇ ਨਾ ਦਿਓ। ਕਾਰਬੋਕਸਿਨ ਜਾਂ ਥੀਰਮ ਇਹ ਯੁਕਤ, ਇਹ ਜਿਹਨਾਂ ਦੇ ਵਿੱਚ ਇਹ ਸਾਲਟ ਨੇ, ਕਾਰਬੋਕਸਿਨ ਹੋਵੇ, ਥੀਰਮ ਹੋਵੇ, ਕਾਪਰ ਯੁਕਤ ਜਿਹੜੇ ਫੰਜੀਸਾਈਡ ਹੈ ਉਹ ਕੋਈ ਜਿਹੜੇ ਹੈਗੇ ਆ ਉਹਨਾਂ ਨੂੰ ਦਿਓ। ਵਧੀਆ ਕਾਰਬੋਕਸਿਨ ਵਾਲਾ ਸਾਲਟ ਵਧੀਆ, ਥੀਰਮ ਵਾਲਾ ਸਾਲਟ ਵਧੀਆ ਹੈ, ਤਾਂ ਇਹਦੇ ਨਾਲ ਬੀਜ ਦੀ ਟ੍ਰੀਟਮੈਂਟ ਕਰਵਾਓ, ਤਾਂ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਨੂੰ ਇਹ ਹੈਗਾ ਕਿ ਆਪਾਂ karnal bunt ਤੋਂ ਕਾਫੀ ਹੱਦ ਤੱਕ ਆਪਣੇ ਖੇਤ ਦਾ ਪਰਹੇਜ਼ ਕਰ ਸਕਦੇ ਹਾਂ। karnal bunt ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦੇ ਵਾਸਤੇ ਸਾਡੇ ਕੋਲੇ ਇਲਾਜ ਕੋਈ ਨਹੀਂ ਹੈਗਾ। ਜੇ ਕੋਈ ਕਹੇ ਨਾ ਕਿ karnal bunt ਆਉਣ ਤੋਂ ਬਾਅਦ ਵੀ ਇਲਾਜ ਹੋ ਜਾਊਗਾ, ਕੋਈ ਇਲਾਜ ਨਹੀਂ, ਕੋਈ ਸਪਰੇਅ ਨਹੀਂ ਹੈਗੀ। ਤਾਂ ਮੇਰੀ ਫੇਰ ਬੇਨਤੀ ਹੈ ਕਿ ਹੁਣ ਤੁਸੀਂ ਦਵਾਈਆਂ ਦੇ ਆਰਡਰ ਕਰ ਰਹੇ ਹੋ ਤਾਂ ਤੁਸੀਂ ਉਹ ਦਵਾਈਆਂ ਆਰਡਰ ਕਰਨ ਦੀ ਕੋਸ਼ਿਸ਼ ਕਰੋ ਜਿਹਨਾਂ ਕਾਰਬੋਕਸਿਨ ਤੇ ਥੀਰਮ ਹੋਵੇ, ਦੋਵਾਂ ਦਾ ਕੰਬੀਨੇਸ਼ਨ ਹੋਵੇ ਜਾਂ ਅਲੱਗ-ਅਲੱਗ ਕੰਪਨੀਆਂ ਦੇ ਕੰਬੀਨੇਸ਼ਨ ਵਧੀਆ ਹੋਣਗੇ। ਤਾਂ ਕਿਸੇ ਵੀ ਕੰਪਨੀ ਦੀ ਦਵਾਈ ਲਿਆ ਰਹੇ ਹੋ, ਉਹ ਲਿਆ ਕੇ ਕਿਸਾਨ ਦਾ ਬੀ ਉਹਦੇ ਨਾਲ ਟਰੀਟ ਕਰਾਏ ਜੋ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੀ ਜਿਹੜਾ ਹੈਗਾ ਇਹ ਇਹ ਸਾਲਟ ਸਿਫਾਰਸ਼ ਕਰਦੀ ਹੈ, ਇਹ ਨਹੀਂ ਕਿ ਮੈਂ ਆਪਣੀ ਵੱਲੋਂ ਕਹਿ ਰਿਹਾ, ਤਾਂ ਇਹਨਾਂ ਸਾਲਟ ਦੇ ਆਲੇ ਪਾਸੇ ਧਿਆਨ ਦੇਣਾ ਪਊਗਾ ਤੁਹਾਨੂੰ। ਵੱਡੀ ਗੱਲ ਇਹ ਹੈ ਕਿ ਹੁਣ ਟਾਈਮ ਆ ਗਿਆ ਕਿ ਅਸੀਂ ਕਣਕ ਦਾ ਜਿਹੜਾ ਹੈਗਾ ਜਰਮੀਨੇਸ਼ਨ ਚੈੱਕ ਕਰੀਏ। ਤੁਸੀਂ ਆਪਣੇ ਘਰ ਦੇ ਵਿੱਚ ਕਣਕ ਦਾ ਜਿਹੜਾ ਹੈਗਾ ਉੱਗਣ ਸ਼ਕਤੀ ਜ਼ਰੂਰ ਚੈੱਕ ਕਰ ਲਓ। ਕਣਕ ਦੇ ਕੁਝ ਦਾਣੇ ਲਵੋ, ਉਹ ਦਾਣਿਆਂ ਨੂੰ ਤੁਸੀਂ ਜਿਹੜਾ ਹੈਗਾ ਆਪਣਾ ਗਮਲੇ ਦੇ ਵਿੱਚ ਡਬੋ ਕੇ ਜਾਂ ਬੋਰੀ ਦੇ ਉੱਤੇ ਰੱਖ ਕੇ ਉਹਨਾਂ ਨੂੰ ਆਪਾਂ ਜਿਵੇਂ ਪਿਛਲੇ ਸਾਲ ਵੀ ਗੱਲ ਕੀਤੀ ਹੈ, ਤਾਂ ਉਹਨਾਂ ਦਾ ਜਰਮੀਨੇਸ਼ਨ ਚੈੱਕ ਕਰੋ। ਕੱਲਾ ਜਰਮੀ ਉੱਗਣ ਸ਼ਕਤੀ ਚੈੱਕ ਨਹੀਂ ਕਰਨੀ, ਉਹਦੇ ਨਾਲ ਨਾਲ ਇਹ ਵੀ ਚੈੱਕ ਕਰਨਾ ਕਿ ਉਹਦਾ ਉਬਾਲਾ ਕਿੰਨਾ ਹੈ। ਜਿਹੜੇ ਦਾਣੇ ਕੁਛ ਹੁੰਦੇ ਆ ਕਿ ਨਿੱਕੇ ਜਿਹੇ ਉੱਗ ਕੇ ਮੁੜ ਕੇ ਮਰ ਜਾਂਦੇ ਆ, ਉਹ ਦਾਣਿਆਂ ਦਾ ਕੋਈ ਫਾਇਦਾ ਨਹੀਂ। ਉਬਾਲਾ ਚੰਗਾ ਹੋਵੇ, ਉਹ ਹੀ ਦਾਣੇ ਆਪਾਂ ਖੇਤ ਦੇ ਵਿੱਚ ਵਰਤਣੇ ਆ। ਤਾਂ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖੋਗੇ, ਇਹ ਮੇਰੀ ਤੁਹਾਨੂੰ ਬੇਨਤੀ ਹੈ। ਅਗਲੀ ਗੱਲ ਆਪਾਂ ਜਿਹੜਾ ਹੈਗਾ ਖਾਦਾਂ, ਪਰਾਲੀ ਦਾ ਪ੍ਰਬੰਧਨ, ਇਹ ਸਾਰੀਆਂ ਚੀਜ਼ਾਂ ਦੀ ਆਉਣ ਵਾਲੇ ਦਿਨਾਂ 'ਚ ਗੱਲ ਕਰਦੇ ਹਾਂ। ਕਿਹੜੀ ਕਿਸਮ ਦੇ ਵਿੱਚ ਕੀ ਕੀ ਗੁਣ ਹੈ, ਕੀ ਕੀ ਕਮੀਆਂ ਹੈ, ਇਹਦੀ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਤੁਹਾਡੇ ਨਾਲ ਕਰਾਂਗੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।